ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਗੱਲ ਕਰਦੇ ਹਾਂ ਜੀ ਲੇਖ ਵੀਡੀਓ ਦੇ ਅਗਲੇ ਪਾਰਟ ਬਾਰੇ। ਜਿਵੇਂ ਕਿ ਅਸੀਂ ਦੇਖ ਹੀ ਰਹੇ ਹਾਂ ਕਿ ਸੰਦੀਪ ਜਦੋਂ ਘਰ ਛੱਡ ਕੇ ਚਲੀ ਜਾਂਦੀ ਹੈ ਤੇ ਉਹ ਕਿੱਥੇ ਪਹੁੰਚਦੀ ਹੈ? ਉਹ ਆਪਣੇ ਸਹੁਰਿਆਂ ਦੇ ਘਰ ਪਹੁੰਚਦੀ ਹੈ, ਪਰ ਸੋਨੂ ਜੀਤਾ ਨੂੰ ਉੱਥੇ ਬੁਲਾ ਲਿਆ ਜਾਂਦਾ ਹੈ ਤੇ ਉਸ ਤੋਂ ਬਾਅਦ ਜਦੋਂ ਉਹ ਸੰਦੀਪ ਨੂੰ ਦੁਬਾਰਾ ਤੋਂ ਆਪਣੇ ਘਰ ਲੈ ਕੇ ਜਾਂਦੇ ਹਨ ਤੇ ਸੰਦੀਪ ਦੀਆਂ ਕਿਹੜੀਆਂ ਗੱਲਾਂ ਸੁਣ ਕੇ ਮਾਮਾ ਮਾਮੀ ਨੂੰ ਲੱਗ ਜਾਂਦਾ ਹੈ ਬਹੁਤ ਵੱਡਾ ਝਟਕਾ, ਇਸ ਦੀ ਪੂਰੀ ਜਾਣਕਾਰੀ ਤੁਹਾਨੂੰ ਇਸ ਵੀਡੀਓ 'ਚ ਮਿਲੇਗੀ। ਸੋ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਤੇ ਜੇਕਰ ਸਾਡਾ ਚੈਨਲ ਤੁਹਾਨੂੰ ਵਧੀਆ ਲੱਗੇ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਿਓ, ਤਾਂ ਜੋ ਕਿ ਆਉਣ ਵਾਲੇ ਦਿਨਾਂ ਵਿੱਚ ਤੁਹਾਨੂੰ ਐਵੇਂ ਦੀਆਂ ਹੀ ਵੀਡੀਓ ਸੁਣਨ ਨੂੰ ਮਿਲਦੀਆਂ ਰਹਿਣ। ਸੋ ਗੱਲ ਕਰਦੇ ਹਾਂ ਜੀ ਹੁਣ ਵੀਡੀਓ ਬਾਰੇ। ਮਾਮਾ ਮਾਮੀ ਨੂੰ ਜਦੋਂ ਸੋਨੂ ਜੀਤਾ ਫੋਨ ਕਰਕੇ ਦੱਸਦੇ ਹਨ ਕਿ ਸੰਦੀਪ ਘਰ ਛੱਡ ਕੇ ਭੱਜ ਗਈ ਹੈ ਤੇ ਪਤਾ ਨਹੀਂ ਕਿੱਥੇ ਭੱਜ ਗਈ ਹੈ, ਤੇ ਮਾਮਾ ਮਾਮੀ ਵੀ ਪਰੇਸ਼ਾਨ ਹੋ ਜਾਂਦੇ ਹਨ ਤੇ ਉਹ ਆਪਣੀ ਨੂੰਹ ਨੂੰ ਕਹਿ ਦਿੰਦੇ ਹਨ ਕਿ ਹਜੇ ਅਸੀਂ ਵਿਆਹ ਲਈ ਨਹੀਂ ਜਾਣਾ, ਪਹਿਲਾਂ ਅਸੀਂ ਸੰਦੀਪ ਨੂੰ ਲੈ ਕੇ ਆਉਂਦੇ ਹਾਂ ਕਿ ਉਹ ਕਿਹੜੇ ਰਿਸ਼ਤੇਦਾਰ ਦੇ ਘਰ ਗਈ ਹੈ। ਉਹ ਗੱਲ ਗੋਲਮੋਲ ਕਰ ਦਿੰਦੇ ਹਨ। ਸੰਦੀਪ ਰੋਂਦੇ ਰੋਂਦੇ ਆਪਣੀ ਸਹੁਰੇ ਦੇ ਘਰ ਪਹੁੰਚਦੀ ਹੈ ਤੇ ਉੱਥੇ ਜਾ ਕੇ ਜਦੋਂ ਉਹ ਆਪਣੀ ਸੱਸ ਦੇ ਸਾਹਮਣੇ ਜਾਂਦੀ ਹੈ ਤੇ ਸੱਸ ਉਸ ਨੂੰ ਬਹੁਤ ਖਰੀਆਂ ਖੋਟੀਆਂ ਸੁਣਾਉਂਦੀ ਹੈ ਤੇ ਕਹਿ ਦਿੰਦੀ ਹੈ ਕਿ ਲੋਹੜੀ ਵਾਲੇ ਦਿਨ ਇਹ ਸਾਡੇ ਘਰ ਵਿੱਚ ਕਿੱਥੋਂ ਆ ਗਈ, ਤੇ ਉਸ ਦੀ ਦਰਾਣੀ ਵੀ ਉਸ ਨਾਲ ਬਹੁਤ ਹੀ ਬੁਰਾ ਬਿਹੇਵ ਕਰਦੀ ਹੈ ਤੇ ਕਹਿੰਦੀ ਹੈ ਤੇ ਕਹਿੰਦੀ ਹੈ ਕਿ ਤੇ ਉਹਦੀ ਦਰਾਣੀ ਉਸ ਨੂੰ ਕਹਿੰਦੀ ਹੈ ਕਿ ਸਾਡੇ ਘਰ ਤਾਂ ਅੱਜ ਪ੍ਰਾਹੁਣਿਆਂ ਨੇ ਆਉਣਾ ਸੀ, ਤੂੰ ਕਿੱਥੋਂ ਆ ਗਈ ਹੈ, ਤੇ ਉਸ ਨੂੰ ਬਹੁਤ ਬੁਰਾ ਭਲਾ ਕਹਿੰਦੀਆਂ ਨੇ ਦੋਨੋਂ ਜਣੀਆਂ, ਸੱਸ ਤੇ ਨੂੰਹ। ਪਰ ਸੰਦੀਪ ਉਹਨਾਂ ਦੀਆਂ ਮਿੰਨਤਾਂ ਕਰਦੀ ਹੈ ਕਿ ਮੈਨੂੰ ਤੁਸੀਂ ਆਪਣੇ ਕੋਲ ਰੱਖ ਲਓ, ਮੈਂ ਤੁਹਾਡੇ ਘਰ ਦਾ ਸਾਰਾ ਕੰਮ ਕਰੂੰਗੀ ਤੇ ਤੁਹਾਡੇ ਤੋਂ ਕਦੀ ਵੀ ਕਿਸੇ ਚੀਜ਼ ਦੀ ਮੰਗ ਨਹੀਂ ਕਰਾਂਗੀ। ਪਰ ਉਹ ਉਸ ਨੂੰ ਨਾ ਨੁੱਕਰ ਹੀ ਕਰਦੀਆਂ ਹਨ ਤੇ ਕਹਿੰਦੀਆਂ ਹਨ ਕਿ ਤੂੰ ਸ਼ਰਾਫਤ ਨਾਲ ਇਸ ਘਰ ਚੋਂ ਨਿਕਲ ਜਾ, ਨਹੀਂ ਤਾਂ ਅਸੀਂ ਤੈਨੂੰ ਧੱਕੇ ਮਾਰ ਕੇ ਘਰੋਂ ਬਾਹਰ ਕੱਢ ਦੇਵਾਂਗੇ। ਤੇ ਉਧਰ ਦੂਜੇ ਪਾਸੇ ਸੋਨੂ ਰਿਸ਼ਤੇਦਾਰਾਂ ਨੂੰ ਫੋਨ ਕਰ ਕਰਕੇ ਪੁੱਛਦਾ ਹੈ ਕਿ ਕਿਤੇ ਸੰਦੀਪ ਤੁਹਾਡੇ ਕੋਲ ਤਾਂ ਨਹੀਂ ਆਈ, ਪਰ ਕਿਸੇ ਵੱਲੋਂ ਕੋਈ ਵੀ ਜਵਾਬ ਨਾ ਮਿਲਣ ਕਾਰਨ ਸੋਨੂ ਤੇ ਜੀਤਾ ਪਰੇਸ਼ਾਨ ਹੁੰਦੇ ਹਨ। ਪਰ ਅਚਾਨਕ ਹੀ ਜਦੋਂ ਸੋਨੂ ਨੂੰ ਸੰਦੀਪ ਦੀ ਦਰਾਣੀ ਦਾ ਫੋਨ ਆਉਂਦਾ ਹੈ ਤੇ ਉਹ ਕਹਿੰਦੀ ਹੈ ਕਿ ਤੁਸੀਂ ਇਹਨੂੰ ਆਪਣੇ ਕੋਲ ਨਹੀਂ ਰੱਖ ਸਕਦੇ, ਤੁਸੀਂ ਇਹਨੂੰ ਇੱਧਰ ਨੂੰ ਤੋਰ ਦਿੰਦੇ ਹੋ ਹਰ ਦੂਜੇ ਤੀਜੇ ਦਿਨ। ਜਦੋਂ ਤੁਸੀਂ ਇਸ ਦੇ ਪੈਸੇ ਖਾਣੇ ਸੀ ਉਦੋਂ ਤਾਂ ਤੁਸੀਂ ਇਸ ਨਾਲ ਬਹੁਤ ਮਿੱਠੀਆਂ ਮਿੱਠੀਆਂ ਗੱਲਾਂ ਕੀਤੀਆਂ ਤੇ ਇਸ ਨੂੰ ਆਪਣੇ ਘਰ ਲੈ ਗਏ, ਤੇ ਅੱਜ ਤੁਸੀਂ ਇਸ ਨੂੰ ਰੱਖਣ ਵਾਸਤੇ ਮਨਾ ਕਰ ਰਹੇ ਹੋ। ਤਾਂ ਸੋਨੂ ਕਹਿੰਦਾ ਹੈ ਕਿ ਅਸੀਂ ਇਸ ਨੂੰ ਲੈਣ ਆ ਰਹੇ ਹਾਂ। ਜਦੋਂ ਸੋਨੂ ਜੀਤਾ ਉੱਥੇ ਪਹੁੰਚਦੇ ਹਨ ਤਾਂ ਦੇਖਦੇ ਹਨ ਕਿ ਸੰਦੀਪ ਕਹਿੰਦੀ ਹੈ ਕਿ ਮੈਂ ਇਹਨਾਂ ਨਾਲ ਨਹੀਂ ਜਾਣਾ, ਪਰ ਉਸਦੀ ਸੱਸ ਜ਼ਬਰਦਸਤੀ ਉਹਨਾਂ ਨੂੰ ਉਸ ਨੂੰ ਸੋਨੂ ਤੇ ਜੀਤਾ ਨਾਲ ਭੇਜ ਦਿੰਦੇ ਹਨ ਤੇ ਮਾਮਾ ਮਾਮੀ ਵੀ ਨਾਲ ਹੁੰਦੇ ਹਨ। ਹੁਣ ਜਦੋਂ ਸੰਦੀਪ ਆਪਣੇ ਘਰ ਵਾਪਸ ਆਉਂਦੀ ਹੈ ਤੇ ਉਹ ਸੋਨੂ ਜੀਤਾ ਦੀਆਂ ਸਾਰੀਆਂ ਕਰਤੂਤਾਂ ਬਾਰੇ ਮਾਮਾ ਮਾਮੀ ਨੂੰ ਦੱਸਦੀ ਹੈ ਤੇ ਕਹਿੰਦੀ ਹੈ ਕਿ ਮੈਂ ਇਸ ਗੱਲ ਕਰਕੇ ਵਿਆਹ ਨਹੀਂ ਕਰਵਾਉਣਾ ਚਾਹੁੰਦੀ, ਤੁਸੀਂ ਤਾਂ ਕਹਿ ਰਹੇ ਹੋ ਕਿ ਮੇਰੀ ਕੁੜੀ ਮੇਰੇ ਨਾਲ ਜਾਏਗੀ, ਪਰ ਇਹਨਾਂ ਨੇ ਤਾਂ ਮੇਰੀ ਕੁੜੀ ਨੂੰ ਆਪਣੇ ਕੋਲ ਰੱਖ ਕੇ ਉਸ ਤੋਂ ਸਾਰੇ ਘਰ ਦੇ ਕੰਮ ਕਰਵਾਉਣ ਤੇ ਉਸ ਨੂੰ ਘਰ ਦੀ ਨੌਕਰਾਣੀ ਬਣਾਉਣ ਬਾਰੇ ਸੋਚਿਆ ਹੋਇਆ। ਤੇ ਮਾਮੀ ਨੂੰ ਇਹ ਗੱਲ ਸੁਣ ਕੇ ਬਹੁਤ ਵੱਡਾ ਝਟਕਾ ਲੱਗ ਜਾਂਦਾ ਹੈ ਤੇ ਉਹ ਇਹ ਗੱਲਾਂ ਸੁਣ ਕੇ ਹੈਰਾਨ ਰਹਿ ਜਾਂਦੀ ਹੈ ਕਿ ਜੀਤਾ ਦੀ ਇੰਨੀ ਭੈੜੀ ਸੋਚ ਹੈ ਆਪਣੀ ਆਪਣੀ ਨਨਾਣ ਬਾਰੇ। ਸੋ ਹੁਣ ਮਾਮਾ ਮਾਮੀ ਦੇਖਦੇ ਆ ਕਿ ਅੱਗੇ ਕੀ ਕਰਦੇ ਹਨ, ਸੰਦੀਪ ਨੂੰ ਇਨਸਾਫ ਦਿਵਾਉਂਦੇ ਹਨ ਜਾਂ ਨਹੀਂ। ਵੀਡੀਓ ਜੁੜੇ ਰਹਿਣ ਲਈ ਧੰਨਵਾਦ।